ਜੀ ਬਾਈ ਜੀ, ਆਹ ਫੀਡ ਦੀਆਂ ਵਿਸ਼ੇਸ਼ਤਾਵਾਂ ਦੱਸੋ ਵੀ ਕਿੰਨੇ ਕੀ ਵਧੀਆ ਸੇਲ ਆ ਇਹਨਾਂ ਦੀ?
ਵਧੀਆ ਵੀਰੇ, ਬਹੁਤ ਵਧੀਆ ਕੰਮ ਇਹਦਾ ਬਾਬੂ ਹੋਰਾਂ ਦਾ ਤੇ ਆਪਾਂ ਨੂੰ ਬਹੁਤ ਚਿਰ ਇਹਨਾਂ ਜੁੜੇ ਹੋਏ ਨੂੰ। ਫੀਡ ਫੂਡ ਕਰਵਾਉਣਾ ਇੱਥੋਂ ਸਾਰਾ ਸਮਾਨ ਵਧੀਆ ਮਿਲਦਾ, ਸਾਰਾ ਕੁਆਲਿਟੀ ਮਿਲਦਾ, ਸਾਰਾ ਕੁਛ ਆਪਾਂ ਨੂੰ, ਜਾਣੀ ਕਿ ਖਾਲ ਫੀਡ ਸਾਰਾ ਕੁਛ ਵਧੀਆ ਮਿਲਦਾ ਆਪਾਂ ਨੂੰ ਵਧੀਆ।
ਵਧੀਆ ਕੁਆਲਿਟੀ ਤਿਆਰ ਕਰਦੇ ਨੇ।
ਹਾਂ ਜੀ ਹਾਂ।
ਠੀਕ ਹੈ।
ਵਧੀਆ, ਸਾਰਾ ਸਮਾਨ ਵਧੀਆ ਮਿਲਦਾ ਇੱਥੇ ਵੀਰੇ।
ਠੀਕ ਹੈ ਜੀ। ਸਿੰਗਲਾ ਫੀਡ ਫੈਕਟਰੀ ਜੋ ਆਪਣਾ ਛਾਜਲੀ ਕੋਠਿਆਂ ਦੇ ਵਿੱਚ ਲੱਗੀ ਆ, ਇੱਥੋਂ ਤਸਵੀਰਾਂ ਦਿਖਾ ਰਹੇ ਆ, ਬਾਕੀ ਗੱਲਬਾਤ ਕਰ ਦਿਆਂਗੇ। ਕਿਉਂ ਜੀ, ਤੁਸੀਂ ਉਰੇ ਫੀਡ ਵਗੈਰਾ ਤਿਆਰ ਕਰਵਾਉਂਦੇ ਰਹਿੰਦੇ ਹੋ?
ਹਾਂਜੀ ਹਾਂਜੀ।
ਵਧੀਆ ਕਰ ਤਿਆਰ ਕਰ ਦਿੰਦੇ?
ਹਾਂ। ਵਧੀਆ ਵਧੀਆ ਕੁਆਲਿਟੀ ਆ, ਵਧੀਆ।
ਪੂਰਾ ਭਰੋਸਾ ਗਾ?
ਪੂਰਾ ਭਰੋਸਾ ਜੀ।
ਕਿਉਂ ਜੀ?
ਪੂਰਾ ਵਿਸ਼ਵਾਸ ਹੈ ਜੀ। ਸਰੋਂ ਦਾ ਤੇਲ ਮਿਲਦਾ ਇੱਕ ਨੰਬਰ।
ਠੀਕ ਹੈ।
ਵਧੀਆ ਫੀਡ ਬਣਦਾ ਇੱਕ ਨੰਬਰ। ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ, ਬਹੁਤ ਚੰਗੀ ਗੱਲ ਹੈ। ਇੱਕ ਨੰਬਰ ਫੀਡ ਬਣਦਾ ਜੀ ਉਰੇ।
ਠੀਕ ਹੈ ਜੀ। ਕਿਉਂ ਜੀ?
ਠੀਕ ਆ ਜੀ, ਆਪਾਂ ਤਾਂ ਡਰਾਈਵਰ ਬੰਦੇ ਆ ਜੀ, ਗੱਡੀ ਚਲਾਉਂਦੇ ਆ ਬਾਹਰ ਅੰਦਰ ਜੀ ਸਾਰੇ।
ਚਲੋ, ਵਧੀਆ ਫੀਡ ਇਹਨਾਂ ਦੀ ਜਾਂਦੀ ਆ।
ਦਾਣਾ ਸਪਲਾਈ ਵਧੀਆ ਹੁੰਦਾ।
ਸਪਲਾਈ ਵਧੀਆ ਹੁੰਦਾ।
ਹਾਂ, ਵਧੀਆ ਸਪਲਾਈ ਹੈ ਜੀ।
ਠੀਕ ਹੈ ਜੀ। ਤੁਸੀਂ ਦੇਖ ਰਹੇ ਹੋ ਛਾਜਲੀ ਖਲ ਫੀਡ ਫੈਕਟਰੀ, ਜੋ ਕਿ ਸਿੰਗਲਾ ਫੀਡ ਫੈਕਟਰੀ ਛਾਜਲੀ ਵਾਲਿਆਂ ਦੀ, ਛਾਜਲੀ ਕੋਠੇ ਜਾਖਲ ਰੋਡ ਸੁਨਾਮ। ਇੱਥੋਂ ਤੁਸੀਂ ਆ ਕੇ ਜੋ ਫੀਡ ਆਪ ਵੀ ਤਿਆਰ ਕਰਵਾ ਸਕਦੇ ਹੋ ਤੇ ਇਹਨਾਂ ਦੀ ਫੀਡ ਸਭ ਤੋਂ ਵਧੀਆ ਇਲਾਕੇ ਦੇ ਵਿੱਚ, ਫੁੱਲ ਨਾਮ ਆ ਜੀ ਇਹਨਾਂ ਦਾ। ਦੇਖ ਸਕਦੇ ਹੋ ਤੁਸੀਂ ਛਾਜਲੀ ਫੀਡ ਫੈਕਟਰੀ ਤੇ ਇਹਨਾਂ ਦਾ ਨੰਬਰ ਵੀ ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਤਰਤਾਲੀ ਸੰਤਾਲੀ ਨੌਂ ਸੌ ਸੱਤਰ, ਜਾਖਲ ਰੋਡ ਸੁਨਾਮ, ਛਾਜਲੀ ਕੋਠੇ ਇਹ ਫੈਕਟਰੀ ਹੈ ਜੀ। ਤੇ ਇੱਥੇ ਆ ਕੇ ਤੁਸੀਂ ਮੌਕੇ ਦਾ ਲਾਭ ਉਠਾ ਸਕਦੇ ਹੋ। ਦੀਵਾਲੀ ਤੇ ਵਿਸ਼ੇਸ਼ ਛੂਟ ਦਿੱਤੀ ਜਾ ਰਹੀ ਫੀਡ ਤੇ, ਜ਼ਰੂਰ ਮਿਲੋ ਇਹਨਾਂ ਨੂੰ ਆ ਕੇ। ਦੇਖ ਸਕਦੇ ਹੋ ਸਿੰਗਲਾ ਫੀਡ ਫੈਕਟਰੀ, ਜੋ ਕਿ ਬੜੇ ਭਰੋਸੇਯੋਗ ਫੈਕਟਰੀ ਹੈਗੀ। ਇੱਥੇ ਲਵੇ ਖੜ ਕੇ ਤੁਸੀਂ ਫੀਡ ਖਾਲ ਤਿਆਰ ਕਰਵਾ ਸਕਦੇ ਹੋ। ਵਧੀਆ ਪਲਾਂਟ ਲੱਗਿਆ ਹੋਇਆ ਜੀ ਛਾਜਲੀ ਕੋਠੇ ਤੇ ਬਾਬੂ ਬੜੇ ਨਰਮ ਨਰਮ ਨੇ। ਬਾਕੀ ਵਧੀਆ ਜੀ, ਉਰੇ ਦੂਰੋਂ ਦੂਰੋਂ ਲੋਕ ਆਉਂਦੇ ਨੇਗੇ। ਦੇਖ ਸਕਦੇ ਹੋ ਤੁਸੀਂ, ਕਿਸਾਨ ਖੜੇ ਨੇ ਮੌਕੇ ਤੇ, ਕੰਮ ਚੱਲ ਰਿਹਾ। ਸਿੰਗਲਾ ਫੀਡ ਫੈਕਟਰੀ ਤੇ ਜ਼ਰੂਰ ਪਹੁੰਚੋ ਜੀ, ਸੇਵਾ ਦਾ ਮੌਕਾ ਇੱਕ ਵਾਰੀ ਜ਼ਰੂਰ ਦਿਓ। ਤਸੱਲੀ ਬਖਸ਼ ਉਰੇ ਖਲ ਫੀਡ ਮਿਲਦੀ ਹੈ ਜੀ। ਛਾਜਲੀ ਕੋਠਿਆਂ ਤੋਂ ਤਸਵੀਰਾਂ ਦਿਖਾਇਆ ਤੁਹਾਨੂੰ। ਤੁਸੀਂ ਦੇਖ ਸਕਦੇ ਹੋ ਜੀ, ਵਧੀਆ ਪਲਾਂਟ ਲੱਗਿਆ ਹੋਇਆ ਉਰੇ ਫੀਡ ਫੈਕਟਰੀ ਦਾ। ਛਾਜਲੀ ਤੋਂ ਤਸਵੀਰਾਂ ਦਿਖਾਇਆ ਤੁਹਾਨੂੰ। ਮਾਲ ਲੋਡ ਹੋਣ ਲੱਗ ਰਿਹਾ। ਇੱਥੋਂ ਵਧੀਆ ਕੁਆਲਿਟੀ ਦਾ ਮਾਲ ਤਿਆਰ ਕਰਾਉਣ ਦੇ ਲਈ ਮਿਲੋ ਜੀ। ਫੀਡ ਫੈਕਟਰੀ ਛਾਜਲੀ ਤੋਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ। ਤੁਸੀਂ ਦੇਖ ਰਹੇ ਹੋ ਜੀ ਸਿੰਗਲਾ ਫੀਡ ਫੈਕਟਰੀ ਦੇ ਉੱਪਰ ਜੋ ਵੀ ਤਿਆਰ ਹੁੰਦਾ ਸਮਾਨ ਆ, ਤਸਵੀਰਾਂ 'ਚ ਦੇਖ ਰਹੇ ਹੋਵੋਗੇ।